ਤੇ ਹੁਣ ਵਧਦੇ ਹਾਂ ਆਪਣੇ ਅਗਲੇ ਪੈਨਲ ਦੇ ਲਈ। ਮੈਂ ਆਪਣੇ ਸਹਿਯੋਗੀ ਮਨੋਜ ਜੋਸ਼ੀ ਜੀ ਨੂੰ ਰਿਕੁਐਸਟ ਕਰੂੰਗੀ ਕਿ ਉਹ ਡਾਈਸ ਤੇ ਪਹੁੰਚਣ ਤੇ ਉਹਨਾਂ ਦੇ ਨਾਲ ਕ੍ਰਿਸ਼ਨ ਸਿੰਘ ਸੁਨਾਮ ਜੀ ਨੂੰ ਵੀ ਮੈਂ ਰਿਕੁਐਸਟ ਕਰੂੰਗੀ ਕਿ ਉਹ ਵੀ ਡਾਈਸ ਤੇ ਪਹੁੰਚਣ। ਇਸ ਪੈਨਲ ਦੇ ਵਿੱਚ ਸਾਡੇ ਨਾਲ ਇੱਕ ਖਾਸ ਸ਼ਖਸੀਅਤ ਜਿਹੜੀ ਨੇ ਉਹ ਜੁੜਨ ਜਾ ਰਹੇ ਨੇ, ਜਿਨ੍ਹਾਂ ਦਾ ਨਾਂ ਅਸੀਂ ਸਾਰੇ ਬਖੂਬੀ ਜਾਣਦੇ ਹਾਂ, ਬਾਬਾ ਮਨਜੀਤ ਸਿੰਘ ਜੀ। ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ। ਬਾਬਾ ਮਨਜੀਤ ਸਿੰਘ ਜੀ, ਸ਼੍ਰੀ ਗੰਗਾ ਨਰਸਰੀ, ਜ਼ੀਰਕਪੁਰ। ਜ਼ੋਰਦਾਰ ਤਾਲੀਆਂ ਦੇ ਨਾਲ ਅਸੀਂ ਸਵਾਗਤ ਕਰਦੇ ਹਾਂ। ਮੈਂ ਰਿਕੁਐਸਟ ਕਰੂੰਗੀ ਆਪਣੇ ਸਹਿਯੋਗੀ ਕ੍ਰਿਸ਼ਨ ਸਿੰਘ ਸੁਨਾਮ ਤੇ ਨਾਲ ਹੀ ਮਨੋਜ ਜੋਸ਼ੀ ਜੀ ਨੂੰ ਕਿ ਇਸ ਪੈਨਲ ਦੀ ਜਿਹੜੀ ਸਾਡੇ ਬਹੁਤ ਹੀ ਖਾਸ ਸ਼ਖਸੀਅਤ, ਜੋ ਕਿ ਕਿਸ ਤਰੀਕੇ ਦੇ ਨਾਲ ਪਰਿਆਵਰਨ ਦੇ ਲਈ ਕੰਮ ਕਰ ਰਹੇ ਨੇ, ਇਸ ਬਾਰੇ ਅਸੀਂ ਦੱਸਾਂਗੇ, ਕਿਉਂਕਿ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਜਿਹੜਾ ਹੈ ਉਹ ਬਹੁਤ ਹੀ, ਅਸੀਂ ਗ੍ਰੀਨਰ ਪੰਜਾਬ ਦੀ ਵੀ ਗੱਲ ਕਰਦੇ ਹਾਂ, ਅਸੀਂ ਬਹੁਤ ਸਾਰੀ ਚੀਜ਼ਾਂ ਦੀ ਗੱਲ ਕਰਦੇ ਹਾਂ, ਗਰੋਥ ਦੀ ਗੱਲ ਕਰਦੇ ਹਾਂ, ਥਾਟਸ ਦੀ ਗੱਲ ਕਰਦੇ ਹਾਂ, ਤੇ ਇਹਦੇ ਵਿੱਚ ਬਹੁਤ ਹੀ ਇੰਪੋਰਟੈਂਟ ਜਿਹੜਾ ਪਲੇਅਰ ਹੈ ਉਹ ਪੰਜਾਬ ਕਿਤੇ ਨਾ ਕਿਤੇ ਉੱਭਰ ਕੇ ਆ ਰਿਹਾ ਹੈ। ਓਵਰ ਟੂ you Joshi ਜੀ ਤੇ ਕ੍ਰਿਸ਼ਨ ਜੀ।
ਪਵਿੱਤ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅਸੀਂ ਗੱਲ ਕरें ਧਰਮ ਦੀ, ਧਰਮ ਦੇ ਨਾਲ ਨਾਲ ਗੱਲ ਕਰਾਂਗੇ ਵਾਤਾਵਰਨ ਨੂੰ ਬਚਾਉਣ ਦੀ। ਅਗਰ ਧਰਮ ਤੇ ਵਾਤਾਵਰਨ ਨੂੰ ਦਾ ਸੁਮੇਲ ਕੀਤਾ ਜਾਵੇ ਤਾਂ ਸਾਨੂੰ ਲੱਗਦਾ ਕਿ ਅਸੀਂ ਪੂਰੀ ਸ੍ਰਿਸ਼ਟੀ ਨੂੰ ਬਚਾ ਸਕਦੇ ਹਾਂ। ਸਾਡੇ ਨਾਲ ਨੇ ਬਾਬਾ ਮਨਜੀਤ ਸਿੰਘ ਜੀ, ਜਿਹੜੇ ਕਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ, ਜਿਹੜੀ ਸੀਸ ਮਾਰਗ ਯਾਤਰਾ ਹੈਗੀ ਹੈ, ਉਹ ਕਰਦੇ ਆਏ ਨੇ, ਲੰਬੇ ਸਮੇਂ ਤੋਂ ਕਰਦੇ ਆਏ ਨੇ, ਪੰਦਰਾਂ ਸਾਲ ਤੋਂ ਨੇ। ਸੀਸ ਮਾਰਗ ਸਾਹਿਬ ਦੇ ਆਪਾਂ ਕਹੀਏ ਗੁਰਦੁਆਰਾ ਸ਼ੀਸ਼ ਗੰਜ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ, ਉਸ ਦੇ ਨਾਲ ਨਾਲ ਪਰਿਆਵਰਨ ਨੂੰ ਬਚਾਉਣ ਵਾਸਤੇ ਗ੍ਰੀਨ ਗੰਗਾ ਨਰਸਰੀ ਦੇ ਤੌਰ ਤੇ ਜਿਹੜੀ ਲਹਿਰ ਹੈ ਉਹ ਸ਼ੁਰੂ ਕੀਤੀ ਗਈ ਹੈ। ਇਹ ਕਹਿੰਦੇ ਨੇ ਕਿ ਧਰਤੀ ਬਚਾ ਲਓ, ਧਰਮ ਆਪਣੇ ਆਪ ਬਚ ਜਾਣਾ। ਧਰਮ ਤੇ ਧਰਤੀ ਦੋਨੋਂ ਨੂੰ ਬਚਾਉਣ ਦੀ ਜ਼ਰੂਰਤ ਹੈ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਤੇ ਮੇਰਾ ਪਹਿਲਾ ਸਵਾਲ ਇਹੀ ਹੈਗਾ ਤੁਹਾਨੂੰ ਕਿ ਜਿਹੜੀ ਯਾਤਰਾ ਹੈਗੀ ਹੈ ਤੁਸੀਂ ਜਿਹੜੀ ਕਰਦੇ ਹੋ ਸ਼ੀਸ਼ ਮਾਰਗ ਸਾਹਿਬ ਯਾਤਰਾ, ਤੇ ਉਸ ਦਾ ਕਨਸੈਪਟ ਮਨ 'ਚ ਕਿੱਦਾਂ ਆਇਆ ਤੇ ਗੁਰੂਆਂ ਦੇ ਚਰਨਾਂ ਨਾਲ ਲੱਗ ਕੇ ਤੁਸੀਂ ਉਹ ਸਾਰੇ ਸਥਾਨ ਜਿਹੜੇ ਦਿਖਾਏ ਨੇ ਜਨਤਾ ਨੂੰ, ਲੋਕਾਂ ਨੂੰ, ਜਿੱਥੋਂ ਜਿੱਥੋਂ ਗੁਰੂ ਜੀ ਦਾ ਸੀਸ ਦਿੱਲੀ ਦੇ ਸ਼ੀਸ਼ਗੰਜ ਸਾਹਿਬ ਤੋਂ ਅਨੰਦਪੁਰ ਸਾਹਿਬ ਆਇਆ ਸੀ।
ਪਹਿਲਾਂ ਤਾਂ ਜੀ ਪਰਿਵਾਰ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸੰਗਤਾਂ ਦੇ ਰੂਬਰੂ ਕੀਤਾ ਮੈਨੂੰ। ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਇੱਕ ਦੂਏ ਇੱਕ ਝੜਨ ਦੀਆਂ, ਸਾਰੇ ਬਹੁਤ ਸੂਝਵਾਨ ਹੈ। ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਵ। ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ, ਕਲਮ ਦੇ ਧਨੀ ਬੈਠੇ ਹੈ। ਆਪ ਸਾਰਿਆਂ ਨੂੰ ਹੀ, ਸਮੁੱਚੇ ਸੰਸਾਰ ਦੀਆਂ ਸੰਗਤਾਂ ਨੂੰ ਵੀ ਅਦਬ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਹੇਤ ਸਾਕਾ ਜਿਨ ਕੀਆ ਸੀਸ ਦਿਆ, ਪਰ ਸਿਰ ਨਾ ਦਿਆ। ਮੈਂ ਹੁਣੇ ਜਦੋਂ ਅਸੀਂ ਬਾਹਰੋਂ ਆਏ ਹਾਂ, ਇੱਕ ਬਾਹਰ ਫਲੈਕਸ ਲੱਗਿਆ ਹੋਇਆ ਸੀ, ਪੱਚੀ ਜੂਨ ਉੱਨੀ ਸੌ ਪਝੱਤਰ ਐਮਰਜੈਂਸੀ ਦਾ, ਸੰਵਿਧਾਨ ਦੀ ਹੱਤਿਆ ਦਾ।
ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਕਸਟੋਡੀਅਨ ਪੰਜਾਬ ਵਿਧਾਨ ਸਭਾ, ਉਹ ਪਹੁੰਚ ਚੁੱਕੇ ਨੇ। ਸਮੁੱਚੀ ਟੀਮ ਦੇ ਵੱਲੋਂ ਜਨਾਬ ਨੂੰ ਜੀ ਆਇਆਂ ਨੂੰ, ਸ਼ੁਕਰਗੁਜ਼ਾਰ ਹਾਂ ਜੀ ਤੁਹਾਡੇ।
ਜੀ ਹੈ।
Thank you so much. Please ਤੁਸੀਂ
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਰੋ ਜੀ ਪਲੀਜ਼ ਕਰਾਈ।
ਉਹ ਬਾਹਰ ਪੱਚੀ ਜੂਨ ਦੇ ਜੋ ਬੋਰਡ ਲੱਗਿਆ ਆ ਉੱਨੀ ਸੌ ਪਝੱਤਰ ਦਾ ਐਮਰਜੈਂਸੀ ਦਾ, ਤੇ ਮੈਂ ਸੋਚਦਾ ਸੀ ਵੀ ਇੱਕ ਐਮਰਜੈਂਸੀ ਸੋਲਾਂ ਸੌ ਪਝੱਤਰ 'ਚ ਵੀ ਲੱਗੀ ਹੋਈ ਸੀ ਧਰਮ ਦੀ ਆਜ਼ਾਦੀ ਤੇ।
ਬਿਲਕੁਲ ਬਿਲਕੁਲ
ਇਹ ਪੱਚੀ ਜੂਨ ਇਸ ਕਰਕੇ ਮੇਰੇ ਜ਼ਿਹਨ ਵਿੱਚ ਆਈ ਕਿ ਸੋਲਾਂ ਸੌ ਪਝੱਤਰ ਨੂੰ ਪੱਚੀ ਜੂਨ ਵਾਲੇ ਦਿਨ ਹੀ ਕਸ਼ਮੀਰ ਤੋਂ ਪੰਡਿਤ ਕਿਰਪਾ ਰਾਮ ਜੀ ਆਪਣੀ ਟੀਮ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਏ ਸਨ।
ਜੀ।
ਉਸ ਦਿਨ ਵੀ ਪੱਚੀ ਜੂਨ ਸੀ। ਇਤਿਹਾਸ ਸਾਡਾ ਹੈ, ਸਾਡੇ ਸੁਨਹਿਰੀ ਪੰਨਿਆਂ ਤੇ ਅੰਕਿਤ ਹੈ ਪੱਚੀ ਜੂਨ ਦਾ ਉਹ ਦਿਨ, ਜਦੋਂ ਕਸ਼ਮੀਰ ਤੋਂ ਪੰਡਿਤ ਚੱਲ ਕੇ ਆਏ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ 'ਚ, ਤੇ ਧਰਮ ਦੀ ਆਜ਼ਾਦੀ ਲਈ ਸਤਿਗੁਰਾਂ ਨੇ ਜਿਹੜਾ ਝੰਡਾ ਬੁਲੰਦ ਕੀਤਾ, ਸਾਡੇ ਜਿਹੜੇ ਮਨੁੱਖੀ ਅਧਿਕਾਰ ਹੈ, ਜਿਹੜਾ ਸਾਡਾ ਜਨਮ ਸਿੱਧ ਅਧਿਕਾਰ ਹੈ ਧਰਮ ਨੂੰ ਮੰਨਣਾ, ਕਿਸੇ ਵੀ ਧਰਮ ਨੂੰ ਮੰਨੀਏ, ਇਹ ਉਸ ਵੇਲੇ ਵੀ ਸਾਢੇ ਤਿੰਨ ਸੌ ਸਾਲ ਪਹਿਲਾਂ ਵੀ ਇਹ ਐਮਰਜੈਂਸੀ ਲੱਗੀ ਹੋਈ ਸੀ ਤੇ ਉੱਨੀ ਸੌ ਪਝੱਤਰ 'ਚ ਵੀ ਲੱਗੀ ਹੋਈ ਸੀ। ਉੱਨੀ ਸੌ ਪਝੱਤਰ 'ਚ ਮੈਨੂੰ ਯਾਦ ਹੈ ਸਾਡੇ ਅਤੀ ਸਤਿਕਾਰਯੋਗ ਸੰਧਵਾਂ ਸਾਹਿਬ ਆਏ, ਇਹਨਾਂ ਦੇ ਪੁਰਖੇ ਗਿਆਨੀ ਜੈਲ ਸਿੰਘ ਹੁਣੇ ਉਸ ਵੇਲੇ ਮੁੱਖ ਮੰਤਰੀ ਹੁੰਦੇ ਸੀ ਪੰਜਾਬ ਦੇ। ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਹੋਰਾਂ ਨੇ ਸੈਂਤੀ ਨਗਰ ਕੀਰਤਨ ਉਸ ਐਮਰਜੈਂਸੀ 'ਚ ਕੱਢੇ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਸਾਲਾਂ ਤੇ ਸ਼ਤਾਬਦੀ ਤੇ। ਇੱਕ ਅਠੱਤੀਵਾਂ ਨਗਰ ਕੀਰਤਨ ਗਿਆ ਸੀ ਅਨੰਦਪੁਰ ਸਾਹਿਬ ਤੋਂ ਦਿੱਲੀ ਨੂੰ। ਬਹੁਤ ਵੱਡੇ ਐਫਰਟ ਸਨ, ਆਪ ਜੀ ਨੂੰ ਪਤਾ ਹੋਣਾ ਸੰਧਵਾਂ ਸਾਹਿਬ ਨੂੰ, ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਸਨ। ਅਸਲ ਵਿੱਚ ਐਸਾ ਕਾਰਜ, ਐਸਾ ਨਗਰ ਕੀਰਤਨ ਦੁਬਾਰਾ ਤਾਂ ਦਰਸ਼ਨ ਨਹੀਂ ਹੋਏ। ਬੀਬੀ ਇੰਦਰਾ ਗਾਂਧੀ ਵੀ ਉਸ ਵੇਲੇ ਉਹਨਾਂ ਨੇ ਵੀ ਬਹੁਤ ਪ੍ਰਬੰਧ ਕੀਤੇ ਕਰਾਏ ਸੀ ਦਿੱਲੀ। ਸਰਕਾਰੀ ਤੌਰ 'ਤੇ ਵੀ ਉਹ ਤਿੰਨ ਸੌ ਸਾਲਾ ਅਸੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਸੀ। ਮੈਂ ਉਹਦੇ ਵਿੱਚ ਸ਼ਾਮਲ ਸਾਂ।
ਉਸ ਵੇਲੇ। ਉਹ ਸੈਂਤੀ ਨਗਰ ਕੀਰਤਨਾਂ ਵਿੱਚ ਵੀ ਬਹੁਤ ਸਾਰੇ ਹਿੱਸਾ ਸ਼ਮੂਲੀਅਤ ਕੀਤੀ ਤੇ ਉਹ ਜਿਹੜਾ ਦਿੱਲੀ ਨੂੰ ਨਗਰ ਕੀਰਤਨ ਗਿਆ, ਇਹ ਉਸ ਦਿਨ ਤੋਂ ਹੀ ਉੱਨੀ ਸੌ ਪਝੱਤਰ ਤੋਂ ਹੀ ਮੇਰੇ ਜ਼ਿਹਨ ਵਿੱਚ ਉਸ ਦਿਨ ਤੋਂ ਅਸੀਂ ਮਨਾਉਂਦੇ ਆ ਰਹੇ।
ਜੀ, ਤੁਸੀਂ ਨਗਰ ਕੀਰਤਨ ਦੀ ਗੱਲ ਕੀਤੀ, ਐਮਰਜੈਂਸੀ ਦੀ ਗੱਲ ਕੀਤੀ। ਹਾਲਾਂਕਿ ਉਸ ਵੇਲੇ ਬੜਾ ਜ਼ੋਰ ਬੜਾ ਹੁੰਦਾ ਹੈ, ਜਦੋਂ ਐਮਰਜੈਂਸੀ ਲੱਗ ਗਈ ਨਾ ਕੋਈ ਬੋਲ ਸਕਦਾ ਹੈ, ਨਾ ਕੋਈ ਵਿਚਾਰ ਪ੍ਰਗਟ ਕਰ ਸਕਦਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦਾ ਤੁਸੀਂ ਜ਼ਿਕਰ ਕੀਤਾ, ਕਿਸ ਮਾਨਸਿਕਤਾ ਦਾ ਸ਼ਿਕਾਰ ਮੁਗਲ ਸੀ ਜਿਸ ਨੇ ਚਾਂਦਨੀ ਚੌਂਕ ਦੇ ਵਿੱਚ ਇੱਕ ਵੱਡੇ ਵਰਤਾਰੇ ਨੂੰ ਅੰਜਾਮ ਦਿੱਤਾ?
ਦੇਖੋ, ਇਹ ਜ਼ਬਰ ਤੇ ਜ਼ੁਲਮ ਸਰਕਾਰਾਂ ਅੱਜ ਨਹੀਂ, ਸ਼ੁਰੂ ਤੋਂ ਕਰਦੀਆਂ ਹੀ ਆਈਆਂ, ਅੱਜ ਕੋਈ ਨਵੀਂ ਗੱਲ ਨਹੀਂ। ਅੱਜ ਵੀ ਧਰਮ ਪਰਿਵਰਤਨ ਦੀ ਗੱਲ ਹੁੰਦੀ ਹੈ ਤੇ ਉਹ ਸਾਢੇ ਤਿੰਨ ਸੌ ਸਾਲ ਪਹਿਲਾਂ ਵੀ ਹੋ ਰਹੀ ਸੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਗਏ ਸੀਸ ਦੇਣ, ਜਦੋਂ ਮਕਤੂਲ ਆਪ ਚੱਲ ਕੇ ਕਤਲਗਾਹ ਤੱਕ ਗਿਆ, ਕਾਤਲ ਕੋਲ ਗਿਆ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਕੇਵਲ ਗੁਰੂ ਤੇਗ ਬਹਾਦਰ ਸਾਹਿਬ ਜੀ ਨਹੀਂ, ਆਪ ਜੀ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਜਿਹੜੇ ਦੋਵੇਂ ਛਿੱਬੜ ਬ੍ਰਾਹਮਣ ਸਨ, ਭਾਈ ਦਿਆਲਾ ਜੀ ਰਾਜਪੂਤ ਸਨ, ਆਪ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਸੋਢੀ ਪਾਤਸ਼ਾਹ ਸਨ, ਭਾਈ ਨਾਨੂ ਜੀ, ਭਾਈ ਉਦੇ ਜੀ, ਇਹ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਗਿਆਰਾਂ ਜੁਲਾਈ ਸੋਲਾਂ ਸੌ ਪਝੱਤਰ ਨੂੰ ਦਿੱਲੀ ਨੂੰ ਚਾਲੇ ਪਾਏ ਹੈ। ਆਗਰੇ ਜਾ ਕੇ ਇਹਨਾਂ ਦੀ ਅਰੈਸਟ ਹੁੰਦੀ ਹੈ, ਗ੍ਰਿਫਤਾਰੀ ਹੁੰਦੀ ਹੈ। ਉੱਥੋਂ ਅਰੈਸਟ ਕਰਕੇ ਨੌ ਦਿਨ ਇਹਨਾਂ ਨੂੰ, ਆਪ ਜੀ ਨੂੰ ਸਾਰਿਆਂ ਨੂੰ ਹੀ ਆਗਰੇ ਰੱਖਦੇ ਆ। ਦਿੱਲੀ ਦੇ ਚਾਂਦਨੀ ਚੌਂਕ 'ਚ ਦੇਖੋ, ਇੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਡਰਾਉਣ ਦੇ, ਭੈ ਭੀਤ ਕਰਨ ਦੇ ਬੜੇ ਯਤਨ ਹੋਏ ਉਸ ਵੇਲੇ ਨਾ। ਔਰੰਗਜ਼ੇਬ ਨੇ ਕਿਹਾ ਵੀ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰ ਰਹੇ ਆ ਸਤਿਗੁਰਾਂ ਦੇ ਸਨਮੁਖ। ਆਖਰੀ ਇੱਛਾ ਪੁੱਛੀ ਭਾਈ ਮਤੀ ਦਾਸ ਤੋਂ, ਉਹਨਾਂ ਨੇ ਕਿਹਾ ਮੇਰਾ ਜਿਹੜਾ ਮੁੱਖ ਹੈ ਇਹ ਗੁਰੂ ਦੇ ਪਿੰਜਰੇ ਵੱਲ ਕਰ ਦਿਓ ਜਦੋਂ ਮੈਨੂੰ ਸ਼ਹੀਦ ਕਰਨਾ। ਉਹਨਾਂ ਨੂੰ ਭੈ ਭੀਤ ਕਰਨ ਲਈ, ਡਰਾਉਣ ਲਈ ਕਿ ਤੁਸੀਂ ਸਾਡੇ ਕੰਮ ਵਿੱਚ ਅੜਿੱਕਾ ਨਾ ਬਣੋ, ਅਸੀਂ ਜਿਹੜਾ ਜਬਰੀ ਧਰਮ ਪਰਿਵਰਤਨ ਕਹਿੰਦੇ ਸਵਾ ਮਣ ਜਨੇਊ ਰੋਜ਼ ਉਤਾਰ ਕੇ ਫਿਰ ਜਾ ਕੇ ਨਾਸ਼ਤਾ ਕਰਦਾ ਸੀ ਔਰੰਗਜ਼ੇਬ। ਉਹਨੇ ਆਪਦੇ ਪਰਿਵਾਰ ਨੂੰ ਨਹੀਂ ਬਖਸ਼ਿਆ। ਇਸੇ ਤਰ੍ਹਾਂ ਤਿੰਨ ਸ਼ਹਾਦਤਾਂ ਹੁੰਦੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦਾ ਜੀ ਜਿਨ੍ਹਾਂ ਤੇ ਨਕਸ਼ੇ ਕਦਮ ਤੇ ਚੱਲਦੇ ਹਨ, ਆਪ ਜੀ ਨੇ ਸ਼ਹਾਦਤੀ ਗੁਰੂ ਅਰਜਨ ਦੇਵ ਸਾਹਿਬ ਜੀ, ਤੇ ਔਰੰਗਜ਼ੇਬ ਦੇ ਦਾਦਾ ਜੀ, ਔਰੰਗਜ਼ੇਬ ਦੇ ਦਾਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਾਦੇ ਤੇ ਜ਼ੁਲਮ ਕੀਤੇ, ਲਾਹੌਰ ਦੀ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ। ਤੇ ਸਤਿਗੁਰਾਂ ਨੇ ਉਹਨੂੰ ਜਵਾਬ ਦਿੱਤਾ ਸੀ ਇਸ ਗੱਲ ਦਾ ਕਿ ਜੇ ਤੇਰਾ ਦਾਦਾ ਮੇਰੇ ਦਾਦੇ ਨੂੰ ਨਹੀਂ ਡਰਾ ਸਕਿਆ ਤੇ ਮੇਰੇ ਤੋਂ ਕਿਵੇਂ ਆਸ ਰੱਖਦਾ ਮੈਂ ਤੇਰੇ ਤੋਂ ਡਰ ਜਾਵਾਂ। ਭੈ ਕਾਹੂ ਕੋ ਦੇਤ ਹੈ ਨਾ ਭੈ ਮਾਨਤ ਆਨ।
ਅਸੀਂ ਡਰਨ ਵਾਲੇ ਨਹੀਂ ਹਾਂ। ਧਰਮ ਦੀ ਆਜ਼ਾਦੀ ਦਾ ਜਿਹੜਾ ਝੰਡਾ ਚੁੱਕ ਕੇ ਤੁਰੇ ਹਾਂ, ਇਹ ਬੁਲੰਦ ਰਹੇਗਾ।
ਧਰਮ ਦੀ ਆਜ਼ਾਦੀ ਦਾ ਝੰਡਾ ਚੁੱਕ ਕੇ ਤੁਰੇ ਹਾਂ, ਪਰ ਸਰਕਾਰ ਵੀ ਤਿੰਨ ਸੌ ਪੰਜਾਹ ਸਾਲਾਂ ਮਨਾ ਰਹੀ ਹੈ। ਸਾਡੇ ਸਪੀਕਰ ਸਾਹਿਬ ਨੇ ਕੁਲਤਾਰ ਸਿੰਘ ਸੰਧਵਾਂ ਜੀ, ਇਹਨਾਂ ਨੂੰ ਵੀ ਮੁੱਖ ਸੇਵਾ ਮਿਲੀ ਹੈ, ਇਹ ਵੀ ਸਭ ਨਾਲ ਤਾਲਮੇਲ ਕਰ ਰਹੇ ਨੇ। ਪਰ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੇ ਧਰਮ ਪਤਨੀ ਜਿਹੜੇ ਨੇ, ਸਾਥੀ ਸੀਗੇ ਜੀਵਨ ਦੇ, ਉਹਨਾਂ ਨਾਲ ਇਹਨਾਂ ਨੇ ਤ- ਸ਼ੁਰੂ ਕੀਤਾ, ਤਿੰਨ ਸੌ ਸਾਲਾਂ ਮਨਾਇਆ ਸੀਗਾ ਤੇ ਤਿੰਨ ਸੌ ਪੰਜਾਹ ਸਾਲਾਂ ਮਨਾਉਣਾ ਸੀਗਾ, ਉਹ ਇਹਨਾਂ ਨੂੰ ਛੱਡ ਗਏ ਨੇ। ਪਰ ਇਹਨਾਂ ਦੀ ਅੱਜ ਵੀ ਪੂਰੀ ਦ੍ਰਿੜਤਾ ਹੈਗੀ ਹੈ ਕਿ ਮੈਂ ਤਿੰਨ ਸੌ ਪੰਜਾਹ ਸਾਲਾਂ ਜਿਹੜਾ ਗੁਰੂਆਂ ਦਾ ਮਨਾਉਣਾ ਹੈ। ਜਿਸ ਦਿਨ ਇਹਨਾਂ ਦੇ ਘਰ 'ਚ ਇਹਨਾਂ ਦੀ ਪਤਨੀ ਦੀ ਜਿਹੜੀ ਸੀਗਾ ਅ, ਸਰੀਰ ਆਉਂਦਾ ਤਾਂ ਉਸ ਦਿਨ ਤਿੰਨ ਸੌ ਪੰਜਾਹ ਸਾਲਾਂ ਦੇ ਸਾਰੇ ਪੋਸਟਰ ਵੀ ਘਰ ਪਹੁੰਚਦੇ ਨੇ। ਤੇ ਬਾਬਾ ਜੀ ਕਦੀ ਵਾਰੀ ਕਈ ਵਾਰੀ ਭਾਵੁਕ ਹੁੰਦੇ ਨੇ। ਤੇ ਬਾਬਾ ਜੀ, ਕਿੱਦਾਂ ਤਿੰਨ ਸੌ ਪੰਜਾਹ ਸਾਲਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਅਸਲ 'ਚ ਮੇਰੇ ਜੀਵਨ ਸਾਥੀ ਇਸ ਲਈ ਬਹੁਤ ਉਤਾਵਲੇ ਸਨ, ਸਾਰੀਆਂ ਤਿਆਰੀਆਂ ਕਰ ਰਹੇ ਸੀ ਕਈ ਸਾਲਾਂ ਤੋਂ, ਕਿਉਂਕਿ ਸੀਸ ਮਾਰਗ ਯਾਤਰਾ ਵੀ ਨਵੰਬਰ 'ਚ ਹੁੰਦੀ ਹੈ। ਉਹ ਦਿੱਲੀ ਤੋਂ ਜਿਵੇਂ ਭਾਈ ਜੈਤਾ ਜੀ ਸਤਿਗੁਰਾਂ ਦਾ ਸੀਸ ਲੈ ਕੇ ਜਿਨ੍ਹਾਂ ਜਿਨ੍ਹਾਂ ਥਾਵਾਂ ਤੋਂ, ਜਿਨ੍ਹਾਂ ਜਿਨ੍ਹਾਂ ਪਾਵਨ ਗੁਰਧਾਮ ਗੁਰਸਥਾਨਾਂ ਤੋਂ ਹੁੰਦੇ ਆਏ, ਉੱਥੋਂ ਉੱਥੋਂ ਹੁੰਦੀ ਹੋਈ ਇਹ ਸੀਸ ਮਾਰਗ ਯਾਤਰਾ ਹਰ ਸਾਲ ਦਿੱਲੀ ਦੇ ਚਾਂਦਨੀ ਚੌਂਕ ਤੋਂ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਪਹੁੰਚਦੀ ਹੈ। ਉਹ ਸੀਸ ਲੈ ਕੇ ਆਏ ਸੀ। ਇਤਿਹਾਸ ਮੁਤਾਬਕ ਸਤਿਗੁਰੂ ਜੀ ਸੀਸ ਦੇਣ ਗਏ ਆ ਗਿਆਰਾਂ ਜੁਲਾਈ ਨੂੰ, ਤੇ ਉਹਦੀ ਅਸੀਂ ਤਿਆਰੀ ਬੜੇ ਲੰਬੇ ਸਮੇਂ ਤੋਂ ਕਰ ਰਹੇ ਸੀ। ਮਨ ਵਿੱਚ ਤਮੰਨਾ ਸੀ ਕਿ ਅਸੀਂ ਤਿੰਨ ਸੌ ਸਾਲਾਂ ਵੀ ਪਹਿਲਾਂ ਮਨਾਇਆ, ਇਕੱਠਿਆਂ ਮਨਾਇਆ ਸੀ, ਤੇ ਤਿੰਨ ਸੌ ਪੰਜਾਹ ਸਾਲਾਂ ਵੀ ਮਨਾਈਏ ਉਸੇ ਤਰ੍ਹਾਂ ਹੀ ਭਾਵਨਾ ਦੇ ਨਾਲ। ਇਹ ਤਿਆਰੀਆਂ ਵਿੱਚ ਹੀ ਉਹ ਚਲੇ ਗਏ ਗੁਰੂ ਦੇ ਭਾਣੇ ਅੰਦਰ। ਪਰ ਗੁਰੂ ਤੇਗ ਬਹਾਦਰ ਸਾਹਿਬ ਦਾ ਉਸ ਦਿਨ ਪ੍ਰਕਾਸ਼ ਦਿਹਾੜਾ ਸੀ ਅਠਾਰਾਂ ਅਪ੍ਰੈਲ ਨੂੰ ਇਸੇ ਨੂੰ, ਤੇ ਮੇਰਾ ਵੀ ਜਨਮ ਦਿਨ ਸੀ ਅਠਾਰਾਂ ਅਪ੍ਰੈਲ ਨੂੰ, ਤੋਹਫਾ ਦੇ ਕੇ ਗਏ ਜਾਂਦੇ ਜਾਂਦੇ। ਸੋ ਉਹਨਾਂ ਦੀ ਇੱਛਾ ਸੀ, ਤੇ ਹੁਣ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਲੱਗੇ ਹੋਏ ਹਾਂ ਵੱਡੇ ਪੱਧਰ ਤੇ। ਤੇ ਸਰਕਾਰ ਨੂੰ ਵੀ ਬੇ-, ਸਰਕਾਰ ਬੈਠੀ ਹੈ, ਸਰਕਾਰ ਨੂੰ ਵੀ ਬੇਨਤੀ ਕਰਦੇ ਕਿ ਆਪਦੇ ਪੁਰਖਿਆਂ ਨੇ ਮਨਾਇਆ ਸੀ ਤਿੰਨ ਸੌ ਸਾਲਾਂ, ਬਹੁਤ ਵੱਡੇ ਪੱਧਰ ਤੇ ਮਨਾਇਆ ਸੀ, ਮੁੜ ਕੇ ਕੋਈ ਮਨਾ ਨਹੀਂ ਸਕਿਆ, ਤੇ ਮੁੜ ਕੇ ਸਾਡੇ ਜੀਵਨ ਕਾਲ 'ਚ ਸੰਧਵਾਂ ਸਾਹਿਬ ਆਉਣਾ ਵੀ ਨਹੀਂ। ਇਹ ਇੱਕ ਸੁਨਹਿਰੀ ਮੌਕਾ ਹੈ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਦਾ, ਇਤਿਹਾਸ ਨੂੰ ਯਾਦ ਕਰਨ ਦਾ। ਸਾਰੀਆਂ ਸੰਗਤਾਂ ਦੂਸਰਿਆਂ ਲਈ ਕਿਵੇਂ ਕੁਰਬਾਨ ਹੋ, ਆਪਣੇ ਲਈ ਤਾਂ ਸਾਰੇ ਹੁੰਦੇ ਨੇ ਜੀ, ਦੂਸਰਿਆਂ ਲਈ ਜਿਹੜਾ ਸਾਂਝੀਵਾਲਤਾ ਦਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਸੁਨੇਹਾ ਦਿੱਤਾ ਹੈ, ਉਹ ਸਾਰੇ ਸੰਸਾਰ ਤੱਕ ਪਹੁੰਚਾਉਣ ਦਾ ਇਹ ਇੱਕ ਸਾਡੇ ਕੋਲ ਸੁਨਹਿਰੀ ਮੌਕਾ ਹੈ ਤਿੰਨ ਸੌ ਪੰਜਾਹ ਸਾਲਾਂ। ਅਸੀਂ ਇਹਦਾ ਸਦਉਪਯੋਗ ਕਰੀਏ, ਸਾਰੇ ਜਣੇ ਰਲ ਕੇ, ਸਾਰੇ ਜਣੇ ਰਲ ਕੇ ਇਹਨੂੰ ਮਨਾਈਏ।
ਸਭ ਪ੍ਰਕਾਰ ਦੀਆਂ ਜਿੰਨੀਆਂ ਵੀ
ਜੀ
ਸਾਡੇ ਆਪਸੀ ਮਤਭੇਦ ਹੁੰਦੇ ਆ, ਉਹਨਾਂ ਨੂੰ ਦੂਰ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾਂ, ਕਿਉਂ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਪਰਉਪਕਾਰ ਹੈ ਨਾ ਜੀ ਸਾਡੇ ਤੇ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, ਜੇ ਸਾਰੀ ਸ੍ਰਿਸ਼ਟੀ ਦੀ ਬਨਸਪਤੀ ਦੀਆਂ ਕਲਮਾਂ ਘੜ ਲਈਏ
ਜੀ,
ਸੱਤਾਂ ਸਮੁੰਦਰਾਂ ਦੇ ਜਲ ਦੀ ਸਿਆਹੀ ਬਣਾ ਲਈਏ, ਸ੍ਰਿਸ਼ਟੀ ਦੇ ਸਾਰੇ ਜੀਵਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਸ ਲਿਖਣ ਲਾ ਦਈਏ, ਤਾਂ ਵੀ ਆਪ ਜੀ ਦੇ ਪਰ ਉਪਕਾਰ ਗਿਣੇ ਨਹੀਂ ਜਾਣੇ, ਲਿਖੇ ਨਹੀਂ ਜਾਣੇ। ਇੰਨੇ ਪਰਉਪਕਾਰ ਸਾਡੇ ਤੇ ਕਰਕੇ ਗਏ ਸਤਿਗੁਰੂ ਜੀ। ਬਚਪਨ 'ਚ ਆਪ ਜੀ ਦਾ ਨਾਂ ਤਿਆਗਮਲ ਰੱਖਿਆ ਸੀ ਮਾਪਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਤਾਂ ਕਰਤਾਰਪੁਰ ਦੀ ਜੰਗ ਤੋਂ ਬਾਅਦ ਤੇਗ ਦੇ ਧਨੀ ਹੋਏ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜਾ ਸਾਡੇ ਤੇ ਪਰਉਪਕਾਰ ਕੀਤਾ ਹੈ, ਵੱਡਾ ਪਰਉਪਕਾਰ ਕੀਤਾ ਹੈ, ਜਿਹੜਾ ਆਜ਼ਾਦੀ ਦਾ, ਜਿਹੜੇ ਸਾਡੇ ਹੱਕਾਂ ਦੇ ਮਨੁੱਖੀ ਕਦਰਾਂ ਕੀਮਤਾਂ ਜਿਹੜੀ ਰਾਖੀ ਕੀਤੀ ਹੈ। ਅਸੀਂ ਸਾਰੇ ਹੀ, ਇੱਕ ਧਰਮ ਨਹੀਂ, ਕੇਵਲ ਸਿੱਖ ਨਹੀਂ, ਇਹ ਸਾਰਿਆਂ ਦਾ ਹੀ, ਸਭ ਦਾ ਹੀ ਸਾਂਝਾ ਹੈ। ਮੈਂ ਤਾਂ ਬੇਨਤੀ ਕਰਦਾ ਬਈ ਸੰਧਵਾਂ ਸਾਹਿਬ ਆਪ ਜੀ ਨੂੰ ਖਾਸ ਕਰਕੇ ਵੀ ਮਹਾਤਮਾ ਗਾਂਧੀ ਦੀ ਫੋਟੋ ਲਾਉਣੀ ਲਾਓ, ਗੁਰੂ ਤੇਗ ਬਹਾਦਰ ਸਾਹਿਬ ਜੀ ਰਾਸ਼ਟਰ ਦੇ ਪਿਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੀ ਬਦੌਲਤ ਹਿੰਦੁਸਤਾਨ ਹੈ, ਮੇਰੇ ਸਿਰ ਤੇ ਪੱਗ ਹੈ, ਮੱਥੇ ਤੇ ਟਿੱਕਾ ਤੇ ਜਨੇਊ ਹੈ, ਨਹੀਂ ਤਾਂ ਅੱਲਾਹੂ ਅਕਬਰ ਹੋਣੀ ਸੀ। ਇਹ ਸਾਡੇ ਗੁਰੂ ਘਰ, ਸਾਡੇ ਮੰਦਰ, ਸ਼ਿਵਾਲੇ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਦੌਲਤ ਸਾਡੇ ਸਿਰ ਤੇ ਪੱਗ ਹੈ। ਅਸੀਂ ਮਾਣ ਨਾਲ ਆਪਣੇ ਧਰਮ ਨੂੰ ਮੰਨਦੇ ਹਾਂ, ਆਪੋ ਆਪਣੇ ਸਾਧਨਾਂ ਰਾਹੀਂ ਜਿਵੇਂ ਵੀ ਜਿਵੇਂ ਵੀ ਕਿਸੇ ਦੀ ਸ਼ਰਧਾ ਹੈ, ਭਾਵਨਾ ਨਾਲ ਹੈ, ਉਹ ਅਸੀਂ ਆਪਣੇ ਧਰਮ ਨੂੰ ਹੁਣ ਆਜ਼ਾਦੀ ਮਾਣ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਿੱਤੀ ਹੋਈ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ।
ਬਿਲਕੁਲ, ਦੇਖੋ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ, ਅੱਜ ਦੀ ਪੀੜ੍ਹੀ ਨੂੰ ਦੱਸਣਾ ਪਏਗਾ ਜਿਹੜਾ ਜਨਰੇਸ਼ਨ ਗੈਪ ਹੈ, ਇਹ ਗੈਪ ਕਿਵੇਂ ਘਟੇਗਾ। ਦੇਖੋ ਅੱਜ ਦੇ ਬੱਚੇ ਫੋਨ ਨਾਲ ਕਨੈਕਟਡ ਹੋ ਗਏ, ਉਹਨਾਂ ਨੂੰ ਹਿਸਟਰੀ ਦੇ ਬਾਰੇ ਪਤਾ ਨਹੀਂ ਹੈ। ਖਾਸ ਕਰਕੇ ਮੈਂ ਬਹੁਤ ਵੱਡੀ ਗਿਣਤੀ ਵਿੱਚ ਦੇਖਿਆ ਹਿੰਦੂ ਭਰਾ ਸਾਡੇ, ਉਹ ਇਸ ਬਲੀਦਾਨ ਨੂੰ ਯਾਦ ਕਰਦੇ ਨੇ ਤੇ ਉਹ ਬੈਰਾਗਮਈ ਦਿਨਾਂ 'ਚ ਵੀ ਚਲੇ ਜਾਂਦੇ ਨੇ ਕਿ ਠੀਕ ਹੈ, ਦੇਖੋ ਜੀ ਸਾਡੇ ਲਈ ਇੰਨੀ ਕੰਟਰੀਬਿਊਸ਼ਨ ਕੀਤੀ।
ਇੱਕ ਤਾਂ ਨਾਨਕ ਦੋਸ਼ ਨਾ ਦੇਊ ਦੂਜਾ, ਦੂਜਿਆਂ ਨੂੰ ਦੋਸ਼ ਨਾ ਦਈਏ। ਸਭ ਤੋਂ ਪਹਿਲਾਂ ਤਾਂ ਮਾਤਾ ਪਿਤਾ ਦਾ ਇਹ ਫਰਜ਼ ਹੈ ਕਿ ਆਪਣੇ ਬੱਚਿਆਂ ਨੂੰ ਉਹ ਸਾਰੀ ਆਪਣੀ ਹਿਸਟਰੀ, ਉਹ ਸਾਡੀਆਂ ਰਹੁ ਰੀਤਾਂ, ਉਹ ਸਾਰਾ ਕੁਝ ਸਿਖਾਉਣ। ਅਸੀਂ ਇਹ ਸ਼੍ਰੋਮਣੀ ਕਮੇਟੀ ਕਰੇਗੀ, ਉਹ ਨਹੀਂ ਕਰਦਾ, ਇਹ ਨਹੀਂ ਕਰਦਾ, ਦੂਜਿਆਂ ਵੱਲ, ਸਰਕਾਰਾਂ ਵੱਲ, ਧਾਰਮਿਕ ਅਦਾਰਿਆਂ ਵੱਲ ਅਸੀਂ ਨਾ ਝਾਕੀਏ।
ਅਸੀਂ ਆਪਣੀਆਂ ਜ਼ਿੰਮੇਵਾਰੀਆਂ, ਅਸੀਂ ਪਹਿਲਾਂ ਆਪਣੇ ਬੱਚਿਆਂ ਨੂੰ ਤਾਂ ਆਪ ਸਮਝਾਈਏ ਅਤੇ ਆਪਣੇ ਇਤਿਹਾਸ ਨਾਲ ਜੋੜੀਏ, ਉਹਨਾਂ ਨੂੰ ਇਹ ਸਾਰੇ ਇਤਿਹਾਸਕ ਸਥਾਨਾਂ 'ਤੇ ਲੈ ਕੇ ਜਾ। ਹੁਣ ਹੁਣ ਸਾਡੇ ਤੋਂ ਮੌਕਾ ਹੈ, ਅਸੀਂ ਗੁਰੂ ਤੇਗ ਬਹਾ ਜੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਅਸਥਾਨ ਹਿੰਦੁਸਤਾਨ ਤੋਂ ਬਾਹਰ ਹੁੰਦਾ, ਅਸੀਂ ਕਿਵੇਂ ਲਲਾਇਤ ਹੋਣਾ ਸੀ ਉਹਦੇ ਲਈ, ਕਿੱਦਾਂ ਪਾਸਪੋਰਟਾਂ 'ਤੇ ਮੋਹਰਾਂ ਲਾਉਣੀਆਂ ਸੀ ਵੀ ਅਸੀਂ ਜਾ ਕੇ ਦਰਸ਼ਨ ਕਰਕੇ ਆਉਣਾ। ਅੱਜ ਸਾਡੇ ਕੋਲ ਸੀਸਗੰਜ ਸਾਹਿਬ ਚਾਂਦਨੀ ਚੌਂਕ ਇੱਥੇ ਹੈ, ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਹੈ, ਹੋਰ ਸਾਰੇ ਸਥਾਨ ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਆਇਆ ਸ਼ਹਾਦਤ ਤੋਂ ਬਾਅਦ, ਉਹ ਸਾਰੇ ਸਥਾਨਾਂ ਦੇ ਨਾਲ ਆਪਣੇ ਅਸੀਂ ਬੱਚਿਆਂ ਨੂੰ ਜੋੜੀਏ, ਆਪਣੇ ਇਤਿਹਾਸ ਨਾਲ ਜੋੜੀਏ।
ਜੀ।
ਸਾਡੇ ਕੋਲ ਇਹ ਜਿਹੜੀਆਂ ਸ਼ਤਾਬਦੀਆਂ ਇਸ ਕੰਮ ਲਈ ਹੁੰਦੀਆਂ, ਸ਼ਤਾਬਦੀਆਂ ਸਟੇਜਾਂ 'ਤੇ ਚੜ੍ਹ ਕੇ ਅਤੇ ਇੱਕ ਦੂਜੇ ਨਾਲ ਘਸੁੰਨ ਮੁੱਕੀ ਹੋਣ ਲਈ ਨਹੀਂ ਹੁੰਦੀਆਂ, ਇੱਕ ਦੂਜੇ ਦੇ ਕੱਪੜੇ ਫਾੜਨੇ ਲਈ ਨਹੀਂ ਹੁੰਦੀਆਂ।
ਬਿਲਕੁਲ।
ਸ਼ਤਾਬਦੀਆਂ ਤੋਂ ਅਸੀਂ ਇਹ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸ਼ਤਾਬਦੀਆਂ ਮਨਾ ਕੇ ਦੱਸਣਾ ਵੀ ਸਾਡੇ ਪੁਰਖੇ ਸਾਡੇ ਲਈ ਇਹ ਕੁਝ ਕਰਕੇ ਗਏ ਆ। ਅਸੀਂ ਉਹ ਦੱਸਣ ਵਿੱਚ ਅਤੇ ਸਾਰੇ ਸੰਸਾਰ ਨੂੰ, ਬਲਕਿ ਆਪਣੇ ਬੱਚਿਆਂ ਨੂੰ ਸਾਰੇ ਸੰਸਾਰ ਨੂੰ ਦੱਸਣ ਵਿੱਚ ਅਸੀਂ ਕਿਤੇ ਅਚੇਤ ਹੋਏ ਹਾਂ, ਸੁਚੇਤ ਨਹੀਂ।
ਜੀ, ਬਹੁਤ ਸ਼ੁਕਰੀਆ ਭਾਈ ਸਾਹਿਬ। ਤਾਂ ਭਾਈ ਮਨਜੀਤ ਸਿੰਘ ਜੀ ਜ਼ੀਰਕਪੁਰ ਵਾਲੇ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਉਮੀਦ ਕਰਦੇ ਹਾਂ ਤੁਹਾਨੂੰ ਚਰਚਾ ਸਾਰਥਕ ਚੰਗੀ ਲੱਗੀ ਹੋਵੇਗੀ। ਬਹੁਤ ਸ਼ੁਕਰੀਆ ਜੀ, ਧੰਨਵਾਦ।
ਮੈਂ ਨਾਲ ਲੱਗਦਾ ਹੀ ਮੇਰੇ ਨਾਲ ਹੁਸ਼ਿਆਰਪੁਰ ਤੋਂ ਸੰਤ ਮਹਾਂਪੁਰਖ ਆਏ ਹੈ ਅਤੇ ਲੁਧਿਆਣੇ ਤੋਂ ਆਏ ਹੈ, ਉਹਨਾਂ ਦਾ ਵੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਵੀ ਆ ਕੇ ਦਰਸ਼ਨ ਦਿੱਤੇ ਆ।
ਬਹੁਤ ਧੰਨਵਾਦ ਜੀ।
ਇਹ ਸਾਰੀ ਮੇਰੀ ਟੀਮ ਹੈ ਜਿਨ੍ਹਾਂ ਨੇ ਗਿਆਰਾਂ ਜੁਲਾਈ ਦੀ ਅਸੀਂ ਤਿਆਰੀ ਕਰ ਰਹੇ ਹਾਂ, ਸਾਰੀ ਟੀਮ ਹੈ ਸ਼੍ਰੀਮਾਨ ਸੰਤ ਬਾਬਾ ਕਰਮਜੀਤ ਸਿੰਘ ਜੀ, ਉਹਨਾਂ ਨੇ ਉਹਨਾਂ ਨੇ ਸਾਰਿਆਂ ਨੇ ਇਹਦੇ ਵਿੱਚ ਅਸੀਂ ਤਿਆਰੀਆਂ 'ਚ ਲੱਗੇ ਹਾਂ।
ਬਿਲਕੁਲ ਬਿਲਕੁਲ, ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ ਅਸੀਂ ਸ਼ੁਕਰਗੁਜ਼ਾਰ ਹਾਂ ਜਿਹੜੇ ਇਸ ਪੰਡਾਲ ਦੇ ਵਿੱਚ ਬੈਠੇ ਨੇ।
ਅਤੇ ਸੰਧਵਾਂ ਸਾਹਿਬ ਨੂੰ ਵੀ ਮੈਂ ਬੇਨਤੀ ਕਰਦਾ, ਅਤੇ ਇੱਕ ਬੇਨਤੀ ਮੇਰੀ ਬੇਟੀ ਆਈ ਹੈ, ਇਹਨੇ ਹੁਣ ਬੇ ਇਹਨੇ ਹੁਣ ਆਪ ਸਾਰਿਆਂ ਨੂੰ ਬੇਨਤੀ ਕਰਨੀ, ਰਿਕੁਐਸਟ ਕਰਨੀ ਵੀ ਤਾੜੀਆਂ ਮਾਰੋ, ਹੱਥ ਚਲਾਓ।
ਬਿਲਕੁਲ।
ਅਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹ ਨਾ ਕਹਿਓ, ਤੁਸੀਂ ਇਹਨਾਂ ਨੂੰ ਇਹ ਕਹੋ ਵੀ ਹੱਥ ਚਲਾਓ ਅਤੇ ਬੂਟੇ ਲਾਓ, ਅਤੇ ਮੈਨੂੰ ਤਾਂ ਖੁਸ਼ੀ ਹੋਊਗੀ, ਤਾੜੀਆਂ ਮਾਰਿਆ ਸ਼ਾਇਦ ਨਾ ਹੋਵੇ। ਬੂਟੇ ਇਹਨਾਂ ਹੱਥਾਂ ਨਾਲ ਜਾ ਕੇ ਅਸੀਂ ਲਾਉਣੇ ਆ। ਤਿੰਨ ਸੌ ਪੰਜਾਹ ਸਾਲਾਂ 'ਤੇ ਘੱਟੋ ਘੱਟ ਸਾਢੇ ਤਿੰਨ ਸੌ ਬੂਟਾ ਤਾਂ ਇੱਕ ਬੰਦਾ ਜ਼ਰੂਰ ਲਾਵੇ ਇਹਨਾਂ ਹੱਥਾਂ ਨਾਲ। ਤਾੜੀਆਂ ਬੇਸ਼ੱਕ ਨਾ ਮਾਰਿਓ, ਨਹੀਂ ਬੂਟੇ ਲਾਇਓ, ਮੈਨੂੰ ਬੜੀ ਖੁਸ਼ੀ ਹੋਊਗੀ, ਜ਼ਰੂਰ ਬੂਟੇ ਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਫਤਿਹ ਜੀ, Thank you so much.
ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ। ਤਾਂ ਮੈਂ ਜ਼ਰੂਰ ਚਾਹੂੰਗੀ ਕਿ ਲੋਕਾਂ ਤੱਕ ਇਹ ਮੈਸੇਜ ਜਿਹੜਾ ਜ਼ਰੂਰ ਜਾਵੇ ਕਿ ਜਿੰਨਾ ਹੱਥਾਂ ਨਾਲ ਅਸੀਂ ਤਾਲੀਆਂ ਮਾਰਦੇ ਹਾਂ, ਤਾਲੀਆਂ ਦੇ ਨਾਲ ਨਾਲ ਅਸੀਂ ਬੂਟੇ ਵੀ ਜ਼ਰੂਰ ਲਾ ਲਈਏ। ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।